ਚਿੱਟਾ ਵੇਚਣ ਵਾਲਿਆਂ ਦੇ ਹੌਸਲੇ ਹੋਏ ਬੁਲੰਦ, ਛੋਟੇ-ਛੋਟੇ ਨਿਆਣਿਆਂ ਨੂੰ ਚਿੱਟੇ ਦੇ ਕੰਮ ਤੇ ਲਗਾਇਆ ਤੇ ਜਦੋਂ ਪਰਿਵਾਰ ਵੱਲੋਂ ਆਪਣੇ ਪੁੱਤਰ ਨੂੰ ਮਨਾ ਕਰ ਦਿੱਤਾ ਹੈ, ਤਾਂ ਉਹ ਨਸ਼ਾ ਤਸਕਰਾਂ ਦੇ ਵੱਲੋਂ ਉਹਨਾਂ ਦੇ ਘਰ ਦੇ ਵਿੱਚ ਵੜ ਕੇ ਇੱਟਾਂ ਰੋੜਿਆਂ ਦੇ ਨਾਲ ਹਮਲਾ ਕਰ ਦਿੱਤਾ ਹੈ, ਜਿਸ ਦੌਰਾਨ ਇੱਕ ਵਿਅਕਤੀ ਜ਼ਖਮੀ ਹੋਇਆ। ਇਹ ਇਲਜ਼ਾਮ ਪੀੜਤ ਪਰਿਵਾਰ ਦੇ ਵੱਲੋਂ ਲਗਾਏ ਜਾ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੇ ਛੋਟੇ-ਛੋਟੇ ਬੱਚਿਆਂ ਨੂੰ 10-20 ਰੁਪਏ ਦਾ ਲਾਲਚ ਦੇ ਕੇ ਇਹ ਨਸ਼ਾ ਵੇਚਦੇ ਸੀ ਤੇ ਜਦੋਂ ਉਹਨਾਂ ਨੇ ਆਪਣੇ ਬੱਚਿਆਂ ਨੂੰ ਰੋਕਿਆ ਤਾਂ ਫਿਰ ਇਹਨਾਂ ਨਸ਼ਾ ਤਸਕਰਾਂ ਨੇ ਉਹਨਾਂ ਦੇ ਘਰ ਆ ਕੇ ਹਮਲਾ ਕੀਤਾ ਤੇ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ। ਆਓ ਸੁਣਦੇ ਹਾਂ ਕੀ ਕੁਝ ਇਲਜ਼ਾਮ ਲਗਾਏ ਗਏ ਨੇ ਇਸ ਪਰਿਵਾਰ ਦੇ ਵੱਲੋਂ।
ਉਸ ਤੋਂ ਬਾਅਦ ਜੀ ਅਸੀਂ ਜੀ ਖੇਡਦੇ ਹੁੰਦੇ ਤੇ ਸਾਡੀ ਜੇਬ 'ਚ ਜੀ ਗੁਆਂਢੀ ਜੀ ਸਾਡੇ ਜੀ ਪੁੜੀਆਂ ਪਾ ਦਿੰਦੇ ਜੇਬ 'ਚ। ਬੱਚੇ ਸਾਨੂੰ ਕੱਚੇ ਰਾਹ ਤੇ ਲੈ ਜਾਂਦੇ ਜੀ ਚਿੱਟਾ ਵਿਕਾਉਣ ਜੀ।
ਕਾਹਦੀਆਂ ਕਾਹਦੀਆਂ ਪੁੜੀਆਂ ਪਾਉਂਦੇ ਨੇ?
ਚਿੱਟੇ ਦੀਆਂ ਜੀ।
ਅੱਛਾ, ਕੀ ਕਹਿੰਦੇ ਨੇ?
ਕਹਿੰਦੇ ਜੀ ਇਹ ਤੁਹਾਨੂੰ ਅਸੀਂ 10-20 ਰੁਪਈਏ ਦੇਵਾਂਗੇ ਤੇ ਤੁਸੀਂ ਨਾ ਚਿੱਟਾ ਫੜਾ ਆਇਆ ਜੀ।
ਅੱਛਾ, ਉਹਨੂੰ ਫੜਾ ਕੇ ਆਇਆ।
ਗੱਡੀਆਂ ਆਉਂਦੀਆਂ ਜੀ ਦੂਰੋਂ ਦੂਰੋਂ।
ਅੱਛਾ ਜੀ, ਪੈਸੇ ਦਾ ਲਾਲਚ ਦਿੰਦੇ ਨੇ।
ਹਾਂਜੀ।
ਠੀਕ।
ਜੀ ਦੂਜਾ ਸਾਡੇ ਗਵਾਂਢ ਜੀ ਚਿੱਟਾ ਵਿਕਦਾ ਬਹੁਤ ਜ਼ਿਆਦਾ ਤੇ ਸੋਢੀ ਨਗਰ ਆ ਜੀ, ਸਾਰਜੂ ਦਾ ਨਾਂ ਏ ਤੇ ਉਹਦਾ ਮੁੰਡਾ ਚਿੱਟਾ ਵੇਚਦਾ ਹੀ ਵੰਸ਼।
ਕਿਹੜੇ ਪਿੰਡ ਦਾ?
ਦੋਵੇਂ ਪਿਓ ਪੁੱਤਾਂ ਨੇ ਚਿੱਟਾ ਬਹੁਤ ਜ਼ਿਆਦਾ ਹੀ ਵੇਚਦੇ ਨੇ ਤੇ ਉਹਨਾਂ ਨੇ ਜੀ ਬਹੁਤ ਪੈਸਾ ਉਹਨਾਂ ਕੋਲ ਆ। ਤੇ ਮੇਰੇ ਬੱਚੇ ਜਦੋਂ ਸਕੂਲੋਂ ਆਉਂਦੇ ਨੇ ਤੇ ਅਸੀਂ ਤਾਂ ਜੀ ਦਿਹਾੜੀ ਚਲੇ ਜਾਂਦੇ ਆ, ਮੇਰੇ ਬੱਚਿਆਂ ਨੂੰ ਮਗਰੋਂ ਜੀ ਚਿੱਟਾ ਵਿਕਾਉਣ ਨਾਲ ਲੈ ਜਾਂਦਾ ਏ। ਤੇ ਆਹ ਮੇਰਾ ਮੁੰਡਾ ਜੀ, ਨਾ ਮੇਰਾ ਮੁੰਡੇ ਆ ਜੀ, ਤੇ ਇਹਨਾਂ ਨੂੰ ਨਾਲ ਲੈ ਕੇ ਜਾਂਦੇ ਨੇ ਤੇ ਜੀ ਬਾਅਦ ਚ ਇਹਨਾਂ ਦੀਆਂ ਜੇਬਾਂ 'ਚ ਪਾਉਂਦੇ ਨੇ, ਇਹਨਾਂ ਨੂੰ ਦਸਾਂ ਵੀਹਾਂ ਦਾ ਲਾਲਚ ਦਿੰਦੇ ਨੇ ਤੇ ਜੀ ਨਾਲ ਜੇ ਅਸੀਂ ਆਪਦੇ ਮੁੰਡੇ ਨੂੰ ਰੋਕਿਆ ਜੀ, ਅਸੀਂ ਆਪਦੇ ਮੁੰਡੇ ਨੂੰ ਰੋਕਿਆ, ਸਾਡੇ ਘਰ ਆ ਕੇ ਸਾਡੇ ਗਲ ਪਏ ਨੇ ਤੇ ਮੇਰੇ ਬੰਦੇ ਦਾ ਜੀ ਇਹਨਾਂ ਨੇ ਸਿਰ ਪਾੜ ਦਿੱਤਾ। ਅਸੀਂ ਜੀ ਦਰਖਾਸਤ ਦਿੱਤੀ ਏ, ਜਦੋਂ ਦਰਖਾਸਤ ਦੇ ਕੇ ਅਸੀਂ ਆਏ ਜੀ ਇਹਨਾਂ ਨੇ ਸਿਰ ਪਾੜ ਦਿੱਤਾ ਤੇ ਜੀ ਨਾ ਤਾਂ ਸਾਡੇ ਕੱਲਾ ਵਾਲੇ ਸੁਣਦੇ ਨੇ ਤੇ ਨਾ ਸਾਡਾ ਜੀ, ਅਸੀਂ ਸ਼ਹਿਰ ਵੀ ਗਏ ਆ, ਡੀਸੀ ਦਫ਼ਤਰ ਵੀ ਗਏ ਆ, ਸਾਡੀ ਕਿਸੇ ਨੇ ਜੀ ਕਾਰਵਾਈ ਨਹੀਂ ਕੀਤੀ ਜੀ, ਸਾਡੇ ਬਿਆਨ ਨਹੀਂ ਲੈਣ ਆਏ।
ਸਰਕਾਰ ਸਰਕਾਰ ਦਾ ਘਰ ਢਾਉਣ ਲੱਗੀ, ਤੁਸੀਂ ਕਹਿੰਦੇ ਚਿੱਟਾ ਖਤਮ ਕਰ ਦੇਣਾ।
ਘਰ ਤਾਂ
ਹੂੰ ਹੂੰ ਤੁਹਾਡੇ
Bhagwant maan ਤਾਂ ਕਹਿੰਦੇ ਨੇ ਅਸੀਂ ਚਿੱਟੇ ਖਿਲਾਫ ਅਸੀਂ ਘਰ ਢਵਾਣੇ ਪਏ ਜਿਹੜੇ ਘਰ ਵੇਚਦੇ ਨੇ, ਤੇ ਪਰ ਜੀ ਮੈਨੂੰ ਨਹੀਂ ਲੱਗਦਾ, ਮੈਨੂੰ ਤਾਂ ਲੱਗਦਾ ਪੁਲਿਸ ਸਗੋਂ ਡਰਦੀ ਆ ਚਿੱਟੇ ਵਾਲਿਆਂ ਤੋਂ। ਚਿੱਟੇ ਵਾਲੇ ਕਹਿੰਦੇ ਨੇ ਸਾਡੇ ਕੋਲ ਪੈਸਾ ਬਹੁਤ ਏ ਤੇ ਸਾਡਾ ਕੀ ਕਰ ਲਊਗਾ ਕੋਈ? Bhagwant maan ਨਹੀਂ ਕੁਛ ਕਰ ਸਕਦਾ, ਕੋਈ ਸਰਕਾਰ ਨਹੀਂ ਉਹ ਕੁਛ ਕਰ ਸਕਦੀ।
ਹੁਣ ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਇਹ ਹੈ ਜੀ ਸਾਨੂੰ ਇਨਸਾਫ ਦਿਵਾਇਆ ਜਾਵੇ ਜੀ। ਸਾਡੇ ਜੀ ਮੁੰਡੇ ਨੂੰ ਚਿੱਟੇ ਦੇ ਨਾਲ ਲਾਉਂਦੇ ਨੇ, ਕੱਲ ਨੂੰ ਵੇਚਣ ਲੱਗ ਪਵੇ ਜਾਂ ਮਰਨ ਜਾਂ ਪੀਣ ਲੱਗ ਪਵੇ ਜੀ, ਇਹ ਚ ਜ਼ਿੰਮੇਦਾਰ ਸਿਰਫ ਉਹ ਹੀ ਆ ਚਿੱਟੇ ਵਾਲੇ ਹੀ। ਵੰਸ਼ ਹੁਣ ਜ਼ਿੰਮੇਦਾਰ ਆ ਜੀ ਸਰਜ।
ਠੀਕ, ਪਿੰਡ ਦੇ ਹੀ ਰਹਿਣ ਵਾਲੇ?
ਹਾਂਜੀ ਹਾਂਜੀ, ਸੋਢੀ ਨਗਰ ਪਿੰਡ ਆ, ਸਾਡੇ ਗਵਾਂਢ ਹੀ ਵੇਖਦਾ ਪਿਆ ਜੀ ਚਿੱਟਾ, ਬਹੁਤ ਜ਼ਿਆਦਾ ਹੀ ਸੋਢੀ ਨਗਰ ਚ ਚਿੱਟਾ ਵੇਖਦਾ ਪਿਆ ਜੀ।
ਲੈਣਾ ਲੂਣਾ ਲੱਗ ਕੇ ਵੇਖਦਾ, ਕਿਸ ਤਰ੍ਹਾਂ ਵਿਕਦਾ, ਕਿਸ ਤਰ੍ਹਾਂ ਆਉਂਦੇ ਨੇ ਬੰਦੇ?
ਉਹ ਜੀ ਆਉਂਦੇ ਨੇ ਜੀ, ਬਾਹਰ ਵੇਖਦਾ ਏ, ਇੱਥੇ ਨਹੀਂ ਜੀ ਵੇਖਦਾ, ਪਿੰਡ 'ਚ ਨਹੀਂ ਵੇਚਦੇ। ਮੇਰੇ ਬੱਚਿਆਂ ਨੂੰ ਨਾਲ ਲੈ ਜਾਂਦੇ ਨੇ ਬਹਾਨੇ ਨਾਲ ਲੈ ਕੇ ਜਾਂਦੇ ਨੇ ਵੀ ਆ ਜਾ ਆਪਾਂ ਕਬੂਤਰ ਫੜਨ ਚੱਲੀਏ। ਕਬੂਤਰ ਫੜਨ ਕੋਤੇ ਕੁਛ ਨਹੀਂ ਜਾਂਦੇ ਜੀ, ਉਹ ਜੀ ਕੱਚੇ ਰਾਹਾਂ ਤੇ ਲੈ ਜਾਂਦੇ ਨੇ ਤੇ ਉਹ ਕਹਿੰਦੇ ਨੇ ਜੀ ਆ ਜਾ ਆਪਾਂ ਚਿੱਟਾ ਇਹਨਾਂ 10-20 ਰੁਪਏ ਦਿੰਦੇ ਨੇ ਤੇ ਇਹਨਾਂ ਦੀਆਂ ਜੇਬਾਂ 'ਚ ਪਾ ਕੇ ਤੇ ਇਹਨਾਂ ਤੋਂ ਵਿਕਾਉਂਦੇ ਨੇ। ਹਾਂਜੀ, ਤੇ ਸਾਨੂੰ ਇਨਸਾਫ ਦਿਵਾਇਆ ਜਾਵੇ ਇਸ ਗੱਲ ਦਾ ਵੀ bhagwant maan ਕਹਿੰਦਾ ਹੈ ਨਾ ਵੀ ਇਹ ਇਨਸਾਫ ਮਿਲੇਗਾ ਜੀ, ਪਰ ਮੈਨੂੰ ਲੱਗਦਾ ਨਹੀਂ ਵੀ ਇਨਸਾਫ ਮਿਲੇਗਾ। ਚਿੱਟੇ ਵਾਲੇ ਭੋਰਾ ਨਹੀਂ ਡਰਦੇ।
ਕੋਠੀਆਂ ਪਾਈਆਂ ਨੇ।
ਹਾਂਜੀ, ਉਹਨਾਂ ਨੇ ਕੋਠੀਆਂ ਪਾਈਆਂ ਜੀ ਜਾ ਕੇ ਸ਼ਰੇਆਮ, ਉਹਨਾਂ ਕੋਲ ਅਸਲਾ ਜੀ, ਉਹ ਅਸਲੇ ਦਾ ਸਾਨੂੰ ਡਰਾਵਾ ਪਾਉਂਦੇ ਨੇ।
ਤੇ ਕਿੱਥੋਂ ਦੇ ਰਹਿਣ ਵਾਲੇ?
ਮੈਂ ਸੋਢੀ ਨਗਰ ਦਾ ਜੀ ਰਹਿਣ ਵਾਲਾ, ਗੱਬਰ ਮੇਰਾ ਨਾਂ ਹੈ।
ਹਾਂਜੀ।
ਦਿਹਾੜੀ ਮਜ਼ਦੂਰੀ ਮੈਂ ਕਰਨਾ ਜੀ, ਤੇ ਮੁੰਡਾ ਮੇਰਾ ਅੱਧੀ ਰਾਤ ਘਰੇ ਵੜਿਆ ਜੀ, ਜੇ ਮੈਂ ਕੁੱਟਿਆ ਮਾਰਿਆ ਉਹਨੂੰ।
ਤੇ ਕੀ ਗੱਲਬਾਤ ਹੋਈ ਫਿਰ?
ਗੱਲਬਾਤ ਜੀ, ਜੇ ਮੈਂ ਮੁੰਡੇ ਨੂੰ ਮਾਰਿਆ ਤੇ ਫਿਰ ਮੇਰੇ ਨੂੰ ਇੱਟਾਂ ਚਲਾਉਣ ਲੱਗ ਪਿਆ ਜੀ।
ਕਿਹਨਾਂ ਨੇ ਚਲਾਈਆਂ?
ਗਵਾਂਢੀ ਜੀ ਨਾਲ ਮੇਰੇ।
ਕੀ ਰੋਕਿਆ ਤੁਸੀਂ ਆਦੇ ਨਾਲ ਬੱਚੇ ਨੂੰ?
ਹਾਂ ਵੀ ਮੈਂ ਆਖਿਆ ਵੀ ਜੀ ਤੈਨੂੰ ਵੀ ਬਣਾਉਣਗੇ ਇਹੋ ਜਿਹਾ।
ਸਾਨੂੰ ਲੈ ਜਾਂਦੇ ਨੇ ਨਾਲ?
ਹਾਂਜੀ, ਨਾਲ ਲੈ ਜਾਂਦੇ ਨੇ ਤੇ ਬਾਅਦ ਚ ਲੜ ਪਏ ਜੀ ਮੇਰੇ ਨਾਲ ਇੱਟਾਂ।
ਕੀ ਕੀ ਕਰਵਾਉਂਦੇ ਨੇ ਤੇ ਕੋਲ?
ਇਹਦੇ ਤੇ ਚਿੱਟਾ ਵਿਕਾਉਂਦੇ ਜੀ।
ਅੱਛਾ, ਤੁਸੀਂ ਰੋਕਿਆ ਤੇ ਉਹਨਾਂ ਨੇ ਤੁਹਾਡੇ ਤੇ ਹਮਲਾ ਕਰਤਾ?
ਹਾਂਜੀ। ਹਾਂਜੀ, ਇੱਟਾਂ ਚਲਾਈਆਂ ਜੀ ਮੇਰੇ।
ਘਰੇ ਆ ਕੇ ਚਲਾਈਆਂ।
ਠੀਕ ਹੈ, ਤੁਹਾਡੇ ਤੇ ਹਮਲਾ ਕਰਤਾ ਘਰੇ ਆ ਕੇ?
ਹਾਂਜੀ।
ਕੰਮ ਤੋਂ ਆਏ ਜੇ ਉਦੋਂ ਹੀ ਹਮਲਾ ਕਰਤਾ ਤੁਹਾਡੇ?
ਹਾਂ ਜੀ, ਮੈਂ ਕੰਮ ਤੋਂ ਆਇਆ ਹੀ ਹਾਂ ਜੀ ਤੇ ਇਹਨਾਂ ਨੇ ਇੱਟਾਂ ਚਲਾਈਆਂ ਮੇਰਾ ਤੇ ਮੁੰਡੇ ਨੂੰ ਲੜਿਆ ਜੀ ਮੈਂ।
ਹਾਂ।
ਹਾਂ, ਤੇ ਇਹਨੇ ਕਹਿੰਦਾ ਤੂੰ ਆਪਦੇ ਮੁੰਡੇ ਨੂੰ ਕਿਉਂ ਰੋਕਣਾ ਮੇਰੇ ਨਾਲ।
ਹੁਣ ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਇਹਦੇ ਨਾਲ ਪੂਰੀ ਇਹਦੀ ਲੱਤ ਬਾਂਹ ਟੁੱਟਣੀ ਚਾਹੀਦੀ ਜੀ, ਇਹਨੂੰ ਜੇਲ੍ਹ 'ਚ ਭੇਜਿਆ ਜਾਵੇ ਜੀ।
ਡੀਐਸਪੀ ਕਰਨ ਸ਼ਰਮਾ ਦਾ ਕਹਿਣਾ ਹੈ ਕਿ ਪੀੜਤ ਦੀ ਪਤਨੀ ਦੇ ਬਿਆਨਾਂ ਤੇ ਪਰਚਾ ਦਰਜ ਕਰਕੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਜਾਵੇਗਾ, ਪਰ ਫਿਲਹਾਲ ਉਹਨਾਂ ਨੂੰ ਹਸਪਤਾਲ ਦੇ ਵਿੱਚ ਕੋਈ ਐਮਐਲਆਰ ਪ੍ਰਾਪਤ ਨਹੀਂ ਹੋਈ ਹੈ।
ਜੀ, ਪਿਛਲੇ ਦਿਨਾਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਵਿੱਚ ਇੱਕ ਲੇਡੀ ਨਾਮਕ ਰਮਨਦੀਪ ਕੌਰ ਵਾਸੀ ਪਿੰਡ ਸੋਢੀ ਨਗਰ ਇਹ ਇਲਜ਼ਾਮ ਲਾ ਰਹੀ ਹੈ ਕੁਝ ਬੰਦਿਆਂ ਤੇ ਕਿ ਜੋ ਪਿੰਡ 'ਚ ਨਸ਼ਾ ਵੇਚਣ ਦੇ ਆਦੀ ਨੇ, ਉਹ ਹੁਣ ਬੱਚਿਆਂ ਨੂੰ ਮਜਬੂਰ ਕਰ ਰਹੇ ਨਸ਼ਾ ਵੇਚਣ ਲਈ ਤੇ ਬੱਚਿਆਂ ਤੋਂ ਨਸ਼ਾ ਵਿਕਾ ਰਹੇ ਨੇ। ਜਦੋਂ ਉਸ ਲੇਡੀ ਦੇ ਬੱਚਿਆਂ ਤੋਂ ਨਸ਼ਾ ਵਿਕਾਉਣ ਤੋਂ ਉਹਨਾਂ ਨੇ ਮਨਾ ਕੀਤਾ ਤਾਂ ਉਸ ਦੇ ਲੇਡੀ ਦੇ ਪਤੀ ਨਾਲ ਕੁੱਟਮਾਰ ਕੀਤੀ ਗਈ ਹੈ। ਜੀ, ਇਹਦੇ ਬਾਰੇ ਮੈਂ ਇਹ ਦੱਸਣਾ ਚਾਹੁੰਦਾ ਕਿ ਹਜੇ ਤੱਕ ਪੁਲਿਸ ਨੂੰ ਇਸ ਮਾਮਲੇ ਦੇ ਸੰਬੰਧੀ ਕੋਈ ਐਮਐਲਆਰ ਰਿਸੀਵ ਨਹੀਂ ਹੋਈ ਹਸਪੀਟਲ ਤੋਂ, ਪਰ ਫਿਰ ਵੀ ਇਸ ਮਾਮਲੇ ਨੂੰ ਬਹੁਤ ਗੰਭੀਰਤਾ ਨਾਲ ਦੇਖਦੇ ਹੋਏ ਅਸੀਂ ਲੇਡੀ ਕੋਲ ਜਾ ਕੇ ਪੁੱਛਗਿੱਛ ਕੀਤੀ ਹੈ ਅਤੇ ਜਿਹੜੇ ਬੰਦਿਆਂ ਤੇ ਉਹਨਾਂ ਨੇ ਇਹ ਇਲਜ਼ਾਮ ਲਾਇਆ, ਉਹ ਬੰਦੇ ਹਜੇ ਤੱਕ ਪਿੰਡ 'ਚ ਤਸਦੀਕ ਨਹੀਂ ਹੋਏ। ਫਿਰ ਵੀ ਲਗਾਤਾਰ ਪਿੰਡ 'ਚ ਛਾਪੇਮਾਰੀ ਕੀਤੀ ਜਾ ਰਹੀ ਹੈ ਅਤੇ ਲੇਡੀ ਦੇ ਸਟੇਟਮੈਂਟ ਰਿਕਾਰਡ ਕਰਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਸੈਕਸ਼ਨਸ 'ਚ ਐਫਆਈਆਰ ਰਜਿਸਟਰ ਕੀਤੀ ਜਾਊਗੀ।
ਖੈਰ, ਇੱਕ ਪਾਸੇ ਤਾਂ ਨਸ਼ਾ ਤਸਕਰਾਂ ਦੇ ਖਿਲਾਫ ਪੁਲਿਸ ਵੱਲੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਪਰ ਦੂਜੇ ਪਾਸੇ ਦੇਖਣਾ ਹੋਵੇਗਾ ਕਿ ਇਸ ਪੀੜਤ ਪਰਿਵਾਰ ਨੂੰ ਕੀ ਇਨਸਾਫ ਮਿਲਦਾ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।